ਭਾਜੀ, ਇੱਕ ਗੱਲ ਹੈਗੀ ਆ, ਪੂਰੀ ਮਾਰਕੀਟ 'ਚ ਤੁਹਾਡੀ ਦੁਕਾਨ ਤੇ ਸਮਾਨ ਸਾਰਾ ਵਧੀਆ ਮਿਲਦਾ, ਨਾਲੇ ਕੰਪਨੀ ਦਾ।
Thank you ਵੀਰੇ।
ਘਰਦਿਆਂ ਨੂੰ ਵੀ ਨਾ ਤੁਹਾਡੀ ਦੁਕਾਨ ਦਾ ਸਮਾਨ ਹੀ ਪਸੰਦ ਆਉਂਦਾ ਵਾ। ਉਹ ਤਾਂ ਪਿੱਛੇ ਜਿਹੇ ਇੱਕ ਦੋ ਵਾਰੀ ਆਨਲਾਈਨ ਮੰਗਾ ਲਿਆ, ਪਰ ਮੈਂ ਐਤਕੀ ਉਹਨਾਂ ਨੂੰ ਮਨਾ ਕਰਤਾ ਕਿ ਸਮਾਨ ਲਿਆਣਾ ਤਾਂ ਹੈਪੀ ਸਟੋਰ ਤੋਂ ਹੀ ਲੈਣਾ ਵਾ।
ਬਸ ਵੀਰੇ, ਇਹੀ ਹੈ ਕਿ ਹੋਰ ਵੀ?
ਹਾਂਜੀ ਹਾਂਜੀ। ਕਿੰਨੇ ਪੈਸੇ ਹੋ ਗਏ?
ਭਾਜੀ, ਤੁਹਾਡਾ ਟੋਟਲ ਹੋ ਗਿਆ ਜੀ, ਲੈਸ ਕਰਕੇ 8100 ਰੁਪਏ ਹੋ ਗਿਆ ਵੀਰੇ।
8100 ਹੋ ਗਿਆ?
ਹਾਂਜੀ ਹਾਂਜੀ।
ਇਹ ਥੋੜ੍ਹੇ ਜ਼ਿਆਦਾ ਹੀ ਬਣ ਗਏ ਨਾ।
ਮੈਂ ਲੈਸ ਕਰਤਾ ਭਾਜੀ, ਸਾਰਾ ਕੰਪਨੀ ਦਾ ਨਾ। ਆਹ ਦੇਖੋ, ਜਿਵੇਂ ਵੈਗਾ ਦਾ ਜੀ, ਆਹ ਬਬੀਲਾ, ਸਾਰੀਆਂ ਵਧੀਆ ਕੰਪਨੀ ਦਾ ਸਮਾਨ ਆ।
ਹਾਂਜੀ ਹਾਂਜੀ। ਫਿਰ ਐਂ ਕਰੋ, ਆਹ ਪੈਸੇ ਮੇਰੇ ਕੋਲ ਨਾ 2000 ਸੀਗਾ, ਤੁਸੀਂ 2000 ਰੱਖ ਲਓ, 6100 ਮੈਂ ਲੰਘਦੇ ਵੜਦੇ ਫੜਾ ਜੂੰਗਾ ਤੁਹਾਨੂੰ।
ਵੀਰੇ, ਗੁੱਸਾ ਨਾ ਕਰਿਓ, ਅਸੀਂ ਨਾ ਉਧਾਰ ਨਹੀਂ ਕਰਦੇ।
ਉਹ ਭਾਜੀ, ਉਧਾਰ ਥੋੜ੍ਹੀ ਕਹਿ ਰਿਹਾ, ਉਹ ਤਾਂ ਘਰੇ ਫੰਕਸ਼ਨ ਆ ਤਾਂ ਐਮਰਜੈਂਸੀ ਪੈ ਗਈ, ਨਹੀਂ ਤਾਂ ਪੈਸੇ ਤਾਂ ਮੈਂ ਦੇ ਕੇ ਹੀ ਜਾਂਦਾ ਤੁਹਾਨੂੰ ਹਰ ਵੇਲੇ।
ਮਤਲਬ ਜੇ ਤੁਸੀਂ ਹੁਣ ਪੂਰੇ ਪੈਸੇ ਦੇ ਦੋਗੇ ਨਾ ਭਾਜੀ, ਤਾਂ ਹੀ ਮੈਂ ਸਮਾਨ ਦੇ ਸਕਦਾ। ਸਾਡੇ ਵੀ ਰੂਲ ਨੇ ਵੀਰੇ। ਜੇ ਹੁਣ ਤੁਸੀਂ ਉਧਾਰ ਕਰ ਗਏ, ਫਿਰ ਥੋੜ੍ਹਾ ਔਖਾ ਹੋ ਜਾਣਾ ਜੀ ਸਾਡੇ ਨੂੰ।
ਭਾਜੀ, ਆਹ ਕਿਹੜੀ ਗੱਲ ਹੋ ਗਈ? ਮੈਂ ਕਿਹੜਾ ਨਵਾਂ ਆਇਆ ਵਾਂ, ਹਰ ਵਾਰੀ ਤੁਹਾਡੇ ਕੋਲ ਹੀ ਸਮਾਨ ਲੈ ਕੇ ਜਾਂਦਾ।
ਮੈਂ ਕਹਿੰਦਾ ਤੁਸੀਂ ਆਏ ਹੋ ਜੀ ਸਦਕੇ, ਪਹਿਲਾਂ ਵੀ ਆਉਂਦੇ ਹੋ, ਹੁਣ ਚਲੋ 6 ਮਹੀਨੇ ਬਾਅਦ ਆਏ ਹੋ, ਉਹਦੀ ਕੋਈ ਦਿੱਕਤ ਨਹੀਂ। ਹੁਣ ਤੁਸੀਂ ਸਮਾਨ ਲੈ ਕੇ ਜਾ ਰਹੇ ਹੋ ਨਾ, ਹੁਣੇ ਪੈਸੇ ਲੱਗਣਗੇ ਜੀ। ਪਹਿਲਾਂ ਵੀ ਜਿੰਨੀ ਵਾਰ ਤੁਸੀਂ ਸਮਾਨ ਲੈ ਕੇ ਗਏ ਹੋ, ਨਗਦ ਪੈਸੇ ਦੇ ਕੇ ਗਏ ਹੋ।
ਮੈਂ ਵੀ ਤਾਂ ਉਹੀ ਕਹਿ ਰਿਹਾ ਭਾਜੀ, ਪਰ ਭਾਜੀ ਇੱਦਾਂ ਕੰਮ ਥੋੜ੍ਹੀ ਚੱਲਦੇ ਯਾਰ, ਦੁਕਾਨਦਾਰੀ 'ਚ ਉਧਾਰ ਤਾਂ ਕਰਨਾ ਹੀ ਪੈਂਦਾ ਵਾ, ਤਾਂ ਹੀ ਕੰਮ ਚੱਲਦਾ ਵਾ।
ਇੰਨੀ ਗੱਲ ਨਾ ਕਹੋ ਵੀਰੇ, ਚੰਗਾ ਨਹੀਂ ਲੱਗਦਾ। ਤੇ ਤੁਸੀਂ ਸਾਡੇ ਕਸਟਮਰ ਹੋ, ਮੈਂ ਪੁੱਠਾ ਜਵਾਬ ਦਿੰਦਾ ਚੰਗਾ ਨਹੀਂ ਲੱਗਦਾ। ਕੰਮ ਤਾਂ ਤੁਸੀਂ ਥੋੜ੍ਹੀ ਚਲਾਉਣੇ ਆ ਭਾਜੀ, ਕੰਮ ਤਾਂ ਪਰਮਾਤਮਾ ਨੇ ਚਲਾਉਣੇ ਆ।
ਮੈਂ ਵੀ ਤਾਂ ਭਾਜੀ ਪਰਮਾਤਮਾ ਨੇ ਚਲਾਣੇ ਨੇ, ਬਾਕੀ ਦੁਕਾਨਾਂ ਵੀ ਤਾਂ ਹੀ ਚੱਲ ਰਹੀਆਂ ਨੇ, ਉਹ ਉਧਾਰ ਦੂਰ ਦੇ ਦਿੰਦੇ ਆ। ਤੁਸੀਂ ਦੋਗੇ ਤਾਂ ਗਾਹਕ ਨੇ ਆਣਾ, ਨਹੀਂ ਤਾਂ ਪਤਾ ਨਹੀਂ ਕਦੋਂ ਤਾਲੇ ਲੱਗ ਜਾਣ।
ਬਾਕੀਆਂ ਦਾ ਤਾਂ ਪਤਾ ਨਹੀਂ ਵੀਰੇ, ਮੈਂ ਨਹੀਂ ਉਧਾਰ ਦਿੰਦਾ। ਨਾਲੇ ਪਿਛਲੇ 25 ਸਾਲਾਂ ਤੋਂ ਦੁਕਾਨ ਬਹੁਤ ਵਧੀਆ ਚੱਲ ਰਹੀ ਹੈ, ਤਾਲੇ ਲਾਉਣ ਵਾਲੀ ਨੌਬਤ ਨਹੀਂ ਆਈ। ਪਰਮਾਤਮਾ ਨੇ ਮਿਹਰ ਰੱਖੀ, ਕਦੇ ਲੱਗਣਗੇ ਵੀ ਨਹੀਂ।
ਭਾਜੀ, ਜੇ ਪੱਕੇ ਗਾਹਕਾਂ ਨਾਲ ਇੱਦਾਂ ਕਰੋਗੇ ਨਾ, ਉਧਾਰ ਨਹੀਂ ਦੋਗੇ, ਫਿਰ ਕੰਮ ਨਹੀਂ ਚੱਲਣਾ। ਜ਼ਿਆਦਾ ਕੋਰੇ ਹੋ ਕੇ ਕੰਮ ਨਹੀਂ ਚੱਲਦਾ ਭਾਜੀ।
ਭਾਜੀ, ਕੋਰਾ ਬੰਦਾ ਉਹ ਹੁੰਦਾ ਜਿਹੜਾ ਸਮਾਨ ਨੂੰ ਜਵਾਬ ਦੇਵੇ। ਮੈਂ ਤੁਹਾਨੂੰ ਸਮਾਨ ਦੇਣ ਨੂੰ ਮਨਾ ਨਹੀਂ ਕਰ ਰਿਹਾ, ਪਰ ਮੈਂ ਉਧਾਰ ਨਹੀਂ ਦੇ ਸਕਦਾ ਤਾਂ ਨਹੀਂ ਦੇ ਸਕਦਾ।
ਭਾਜੀ, ਇਹ ਸਾਫ਼-ਸਾਫ਼ ਮਨਾ ਹੀ ਆ। ਨਾਲੇ ਦੁਕਾਨਾਂ ਤਾਂ ਹੋਰ ਬਥੇਰੀਆਂ ਨੇ ਭਾਜੀ, ਸਾਰਿਆਂ ਕੋਲ ਸਮਾਨ ਤਾਂ ਸੇਮ ਹੀ ਆ। ਸਾਰੀਆਂ ਕੰਪਨੀਆਂ ਮਿਲਦੀਆਂ ਹੀ ਨੇ ਸਾਰਿਆਂ ਕੋਲ, ਤੁਸੀਂ ਕਿਹੜਾ ਕੁਛ ਅਲੱਗ ਵੇਚ ਰਹੇ ਹੋ? ਉਹ ਤਾਂ ਚਲੋ ਤੁਹਾਡੇ ਵਿਹਾਰ ਕਰਕੇ ਆਈਦਾ ਵਾ, ਪਰ ਜੇ ਤੁਸੀਂ ਉਧਾਰ ਹੀ ਨਹੀਂ ਦੇਣਾ ਫਿਰ ਕਾਹਦੀ ਦੁਕਾਨਦਾਰੀ? ਠੀਕ ਆ, ਕੋਈ ਨਹੀਂ, ਮੈਂ ਹੋਰ ਲੈ ਲੂੰਗਾ ਕਿਤੋਂ।
ਵੀਰੇ, ਤੁਸੀਂ ਦੇ ਦਿੰਦੇ ਉਹਨਾਂ ਨੂੰ ਸਮਾਨ, ਅੱਗੇ ਵੀ ਤਾਂ ਆਉਂਦੇ ਹੋ ਆਪਣੇ ਕੋਲ।
ਮੈਂ ਉਹਦੇ ਕਰਕੇ ਆਪਣੇ ਰੂਲ ਤੋੜ ਦਿੰਦਾ? ਮੈਂ ਨਹੀਂ ਦੇਣਾ ਉਧਾਰ ਤਾਂ ਨਹੀਂ ਦੇਣਾ।
ਨਾਲੇ ਤੈਨੂੰ ਪਤਾ ਜਦੋਂ ਆਇਆ ਕੀ ਕਹਿ ਰਿਹਾ ਸੀ? ਕਿ ਇਹਦੇ ਵਰਗਾ ਸਮਾਨ ਕਿਤੇ ਨਹੀਂ ਮਿਲਦਾ, ਸਭ ਤੋਂ ਵਧੀਆ ਸਮਾਨ ਆ। ਤੇ ਜਾਣ ਲੱਗੇ ਕੀ ਕਹਿ ਕੇ ਗਿਆ?
ਇੱਦਾਂ ਦਾ ਸਮਾਨ ਬਾਕੀਆਂ ਦੁਕਾਨਾਂ ਤੋਂ ਵੀ ਮਿਲਦਾ।
ਇਹਦਾ ਮਤਲਬ ਪਤਾ ਕੀ ਆ? ਸਿਰਫ ਉਹ ਮਸਕਾ ਲਾ ਰਿਹਾ ਸੀ ਕਿ ਮੈਨੂੰ ਉਧਾਰ ਮਿਲ ਜੇ। ਨਹੀਂ, ਜੇ ਘਰੇ ਫੰਕਸ਼ਨ ਆ ਤੇ ਜੇਬ 'ਚ ਪੈਸੇ ਨਹੀਂ ਹੈਗੇ? ਨਾਲੇ 6 ਮਹੀਨੇ ਬਾਅਦ ਆਇਆ, 6 ਮਹੀਨੇ ਆਨਲਾਈਨ ਸਮਾਨ ਮੰਗਾਉਂਦਾ ਰਿਹਾ, ਉੱਥੇ ਉਧਾਰ ਚੱਲਦਾ ਸੀਗਾ? ਉੱਥੋਂ ਇਸ ਵਾਰੀ ਤਾਂ ਨਹੀਂ ਲਿਆ, ਉਸੇ ਟਾਈਮ ਪੈਸੇ ਦੇਣੇ ਪੈਂਦੇ।
ਹਾਂਜੀ।
ਪੁੱਠੀਆਂ ਸਿੱਧੀਆਂ ਗੱਲਾਂ ਕਰਕੇ ਨਾ ਲੋਕਾਂ ਨੂੰ ਗੱਲਾਂ ਚਲਾਉਂਦੇ ਆ। ਨਾਲੇ ਸਾਨੂੰ ਦੱਸਣਗੇ ਕਿੱਦਾਂ ਚੱਲਦੀ ਦੁਕਾਨਦਾਰੀ, 25 ਸਾਲ ਹੋ ਗਏ ਦੁਕਾਨ ਚਲਾਉਂਦਿਆਂ ਨੂੰ। ਗੱਲ ਪਤਾ ਕੀ ਆ, ਕਸਟਮਰ ਤੇ ਜੋ ਮੂੰਹ ਆਂਦਾ ਬੋਲ ਜਾਂਦਾ, ਦੁਕਾਨਦਾਰ ਦੀ ਆਪਣੀ ਕੋਈ ਇੱਜ਼ਤ ਨਹੀਂ। ਆ ਸਾਡੇ ਵੀ ਪਰਿਵਾਰ ਨੇ, ਸਾਡੇ ਵੀ ਸੈਲਫ ਰਿਸਪੈਕਟ ਹੈਗੀ ਆ, ਕਿੱਥੇ ਜਾਈਏ ਅਸੀਂ? ਨਾਲੇ ਇੱਕ ਗੱਲ ਯਾਦ ਰੱਖੀ ਸਿਮਰਨ, ਜੇ ਮੈਂ ਇਹਨੂੰ ਉਧਾਰ ਦੇ ਵੀ ਦਿੰਦਾ ਨਾ, ਆਪਣੇ ਪੈਸੇ ਭਿਖਾਰੀਆਂ ਵਾਂਗੂ ਮੰਗਣੇ ਪੈਣੇ ਸੀ। ਮੁੜ ਕੇ ਇੱਥੋਂ ਲੰਘਣਾ ਵੀ ਬੰਦ ਕਰ ਦੇਣਾ ਸੀ ਇਹਨੇ, ਫੋਨ ਤਾਂ ਕੀ ਚੱਕਣਾ ਸੀ। ਜਦੋਂ ਤੱਕ ਸਮਾਨ ਆਪਣੇ ਕੋਲੇ ਪਿਆ ਨਾ, ਘੱਟੋ ਘੱਟ ਇਹ ਤਾਂ ਤਸੱਲੀ ਹੈਗੀ ਆ ਕਿ ਪੈਸੇ ਹੈਗੇ ਆ। ਇਹੀ ਜੇ ਉਹਦੇ ਘਰੇ ਪਿਆ ਹੁੰਦਾ, ਨਾ ਪੈਸਿਆਂ ਦੀ ਉਮੀਦ ਹੋਣੀ ਸੀ ਤੇ ਨਾ ਇਹਦੇ ਦੁਬਾਰਾ ਆਉਣ ਦੀ।
ਸਹੀ ਕਿਹਾ ਵੀਰੇ ਤੁਸੀਂ।
ਭਾਵੇਂ ਮਜ਼ਾਕ 'ਚ ਹੀ ਕਿਹਾ ਕਿਸੇ ਨੇ, ਪਰ ਸਹੀ ਕਿਹਾ, ਉਧਾਰ ਇੱਕ ਜਾਦੂ ਹੁੰਦਾ। ਆਪਾਂ ਕਰ ਦੇਣਾ, ਇਹਨਾਂ ਨੇ ਗਾਇਬ ਹੋ ਜਾਣਾ।
ਹਾਂਜੀ।
ਨਾ ਵੇਚਣਾ ਮਨਜ਼ੂਰ ਆ, ਉਧਾਰ ਨਹੀਂ ਦੇਣਾ। ਰੱਖ ਦੇ ਸਮਾਨ।